ਅ, ਬੀਤੀ ਰਾਤ ਜੋ ਦਿੱਲੀ ਦੀ ਨਵੀਂ ਦਿੱਲੀ ਦੇ ਸਟੇਸ਼ਨ ਤੇ ਹੋਇਆ, ਉਹ ਕਿਉਂ ਹੋਇਆ, ਇਸ ਤੇ ਵੀ ਕਰਾਂਗੇ ਵਿਚਾਰ ਚਰਚਾ, ਕਿਉਂਕਿ ਮਹਾਕੁੰਭ ਦਾ ਮੇਲਾ ਕਾਫੀ ਸਾਲਾਂ ਬਾਅਦ ਆਇਆ ਹੈ ਤੇ ਲੋਕ ਇਸ ਨੂੰ ਲੈ ਕੇ ਬਹੁਤ ਜ਼ਿਆਦਾ ਉਤਸ਼ਾਹਿਤ ਸੀ, ਪਰ ਸਰਕਾਰਾਂ ਰਹੀਆਂ ਨੇ ਫੇਲ ਇੰਤਜ਼ਾਮ ਕਰਨ ਦੇ ਵਿੱਚ। ਕੁਝ ਦਿਨ ਪਹਿਲਾਂ ਤੁਹਾਨੂੰ ਦਿਖਾਇਆ ਸੀ ਕਿ ਉੱਥੇ ਪ੍ਰਯਾਗਰਾਜ ਦੇ ਵਿੱਚ ਕਿੱਦਾਂ ਭਗਦੜ ਮਚੀ ਅਤੇ ਕਿੰਨੇ ਹੀ ਵਿਅਕਤੀ ਮਾਰੇ ਗਏ। ਹਜੇ ਉਹਨਾਂ ਦੀ ਪੁਸ਼ਟੀ ਨਹੀਂ ਹੋਈ ਹੈ ਕਿਉਂਕਿ ਆਂਕੜੇ ਸਾਫ਼ ਨਹੀਂ ਕੀਤੇ ਸਰਕਾਰ ਨੇ, ਉਹ ਮਸਲਾ ਦਬਾ ਦਿੱਤਾ। ਹੁਣ ਕੱਲ ਬੀਤੀ ਰਾਤ ਇੱਕ ਗੱਡੀ ਦੀ ਅਨਾਉਂਸਮੈਂਟ ਸਿਰਫ ਗਲਤ ਕੀਤੀ ਗਈ, ਜਿਸ ਦੇ ਕਰਕੇ ਭਗਦੜ ਮਚੀ। ਪਲੇਟਫਾਰਮ ਦੇ ਉੱਤੇ ਇੰਨੀ ਜਗ੍ਹਾ ਨਹੀਂ ਸੀ ਔਰ ਸਭ ਤੋਂ ਵੱਡਾ ਜਿਹੜਾ ਕਾਰਨ ਸਾਹਮਣੇ ਆ ਰਿਹਾ ਹੈ ਕਿ ਅ, ਜਿਹੜੇ ਰਿਜ਼ਰਵ ਡੱਬੇ ਹੁੰਦੇ ਆ, ਉਹਨਾਂ ਦੇ ਵਿੱਚ ਵੀ ਜਨਰਲ ਕੈਟਾਗਰੀ ਦੇ ਬੰਦੇ ਭਰ ਭਰ ਦੱਬੇ ਹੋਏ ਸੀ, ਜਿਵੇਂ ਕਿ ਕੋਈ ਜਾਨਵਰ ਠੂਸੇ ਹੁੰਦੇ ਨੇ। ਤੇ ਇਸ ਪੂਰੇ ਵਿਸ਼ੇ ਤੇ ਗੱਲਬਾਤ ਕਰਦੇ ਹਾਂ ਕਿਉਂਕਿ ਬਹੁਤ ਮੰਦਭਾਗੀ ਘਟਨਾ ਹੈ। ਤੇ ਸਾਡੇ ਨਾਲ ਜੁੜੇ ਸਾਡੇ ਚੈਨਲ ਦੇ ਸੀਨੀਅਰ ਪੱਤਰਕਾਰ ਸੰਜੀਵ ਸ਼ਰਮਾ ਜੀ, ਉਹਨਾਂ ਲੈਣਾ ਲਾਈਨ ਤੇ ਉਹਨਾਂ ਦਾ ਆਖਰ ਕੀ ਕਹਿਣਾ ਹੈ। ਤਾਂ ਸੰਜੀਵ ਸ਼ਰਮਾ ਜੀ, ਤੁਹਾਡਾ ਸਵਾਗਤ ਹੈ ਸਰ ਲਾਈਵ ਪ੍ਰੋਗਰਾਮ ਸ਼ਾਮ ਦੇ।
ਧੰਨਵਾਦ ਸੋਢੀ ਸਾਹਿਬ, ਬਹੁਤ ਬਹੁਤ ਧੰਨਵਾਦ ਜੀ।
ਸ਼ਰਮਾ ਜੀ, ਇੱਕ ਖਬਰ ਮਾੜੀ ਜਾਂਦੀ ਨਹੀਂ, ਦੂਜੀ ਫੇਰ ਆ ਜਾਂਦੀ ਹੈ। ਦੇਖੋ, ਹਜੇ ਕੁਝ ਦਿਨ ਪਹਿਲਾਂ ਆਪਾਂ ਚਰਚਾ ਕੀਤੀ ਸੀ ਪ੍ਰਯਾਗਰਾਜ ਦੇ ਵਿੱਚ ਜੋ ਹੋਇਆ, ਉੱਥੇ ਭਗਦੜ ਮਚੀ। ਹੁਣ ਇਹ ਕੱਲ੍ਹ ਰਾਤੀ ਬੀਤੀ ਰਾਤ ਨਵੀਂ ਦਿੱਲੀ ਦੇ ਸਟੇਸ਼ਨ ਦੇ ਉੱਤੇ ਇਹ ਭਗਦੜ ਮਚ ਗਈ।
ਬਿਲਕੁਲ ਸੋਢੀ ਸਾਹਿਬ, ਬਿਲਕੁਲ। ਦੇਖੋ, ਜਿਹੜਾ ਮਹਾਕੁੰਭ ਦਾ ਮੇਲਾ ਚੱਲ ਰਿਹਾ ਜੀ, ਉਹ ਇਹ ਕਹਿੰਦੇ ਵੀ ਕਈ ਸਾਲ ਬਾਅਦ ਜਿਹੜਾ ਇਹ ਮੇਲਾ ਜਿਹੜਾ ਮਤਲਬ ਜੋ ਸਿਸਟਮ ਚ ਪਰੰਪਰਾ ਚ ਮਨਾਉਂਦੇ ਆ ਰਹੇ ਆ, ਉਹ ਮਨਾਉਣ ਦੇ ਜਿਹੜੇ ਦਿਨ ਆਏ ਆ ਜੀ।
ਜੀ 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 ਜੀ
ਚਲੋ ਠੀਕ ਆ, ਆਪਾਂ ਕਿਸੇ ਧਰਮ ਦੇ ਨਾਲ ਜੁੜੇ ਹੋਏ ਆ ਜਾਂ ਕਿਸੇ ਅਸੀਂ ਸਿਸਟਮ ਦੇ ਨਾਲ ਜੁੜੇ ਹੋਏ ਆ, ਪਰੰਪਰਾਇਕ ਜਿਹੜਾ ਸਿਸਟਮ ਹੁੰਦਾ ਉਹਦੇ ਨਾਲ ਜੁੜੇ ਹੋਏ ਆ ਜੀ, ਤਾਂ ਉਹਨੂੰ ਦੇਖੋ ਸਮੇਂ ਸਿਰ ਕਰਨਾ ਜਾਂ ਸਮੇਂ ਸਿਰ ਨਿਭਾਉਣਾ ਉਹ ਸਾਡਾ ਫਰਜ਼ ਹੁੰਦਾ ਹੈ ਜੀ।
ਜੀ ਜੀ, ਸਹੀ ਗੱਲ ਹੈ।
ਲੇਕਿਨ ਨਾਲ ਦੀ ਨਾਲ ਅਸੀਂ ਆਪਣੀ ਸੇਫਟੀ ਦਾ ਧਿਆਨ ਜਾਂ ਅਸੀਂ ਸਰਕਾਰਾਂ ਵੱਲ ਜੇ ਅਸੀਂ ਦੇਖ ਲਈਏ ਵੀ ਸਰਕਾਰਾਂ ਦੇ ਕਿੰਨੇ ਕੁ ਪੁਖਤਾ ਇੰਤਜ਼ਾਮ ਹੁੰਦੇ ਆ ਜੀ, ਉਹਨਾਂ ਚੀਜ਼ਾਂ ਨੂੰ ਦੇਖਦੇ ਹੋਏ ਜੇ ਅਸੀਂ ਉਹਨਾਂ ਚੀਜ਼ਾਂ ਤੇ ਵਿਰਾਮ ਲਾਈਏ ਜਾਂ ਆਪਣੀ ਸੋਚ ਨੂੰ ਬਦਲਣ ਦੀ ਕੋਸ਼ਿਸ਼ ਕਰੀਏ ਵੀ ਠੀਕ ਹੈ, ਮੱਥਾ ਹੀ ਟੇਕਣਾ, ਅਸੀਂ ਘਰ ਬੈਠ ਕੇ ਯਾਦ ਕਰਦੇ ਹਾਂ, ਜਦੋਂ ਸ਼ਾਂਤੀ ਹੋਊਗੀ ਜਦ ਜਾ ਕੇ ਅਸੀਂ ਆਪਣਾ ਮੱਥਾ ਟੇਕ ਜਾਵਾਂਗੇ, ਤੁਹਾਡਾ ਸਵੀਕਾਰ ਹੋ ਜਾਊਗਾ ਜੀ।
ਜੀ ਜੀ ਜੀ।
ਕਿਉਂਕਿ ਸਾਡੀਆਂ ਸਰਕਾਰਾਂ, ਤੁਸੀਂ ਨਵੀਂ ਦਿੱਲੀ ਦੀ ਗੱਲ ਕਰਦੇ ਹੋ ਜੀ, ਉਸ ਤੋਂ ਪਹਿਲਾਂ ਕਿੰਨੀਆਂ ਮੌਤਾਂ ਹੋਈਆਂ, ਉਸ ਤੋਂ ਬਾਅਦ ਫਿਰ ਯੂਪੀ ਦੇ ਸੀ ਐਮ ਯੋਗੀ ਜੀ ਜਾ ਕੇ ਉੱਥੇ ਜੋ ਮਰੇ ਸੀਗੇ ਉਹਨਾਂ ਦਾ ਪਰਿਵਾਰਾਂ ਨੂੰ ਕਿ ਕਿੰਨੇ ਕਿੰਨੇ ਪੈਸੇ ਵੀ ਜਿਹੜੇ ਐਲਾਨ ਕਰਕੇ ਆਏ ਆ ਜੀ।
ਜੀ ਜੀ
ਹੁਣ ਇੱਥੇ ਇੱਥੇ ਵੀ ਉਹੀ ਕੁਝ ਹੋ ਜਾਊਗਾ।
ਜੀ। ਮੈਂ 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 ਤੁਹਾਨੂੰ ਦੱਸ ਦੇਣਾ ਕਿ ਜਿਹੜਾ ਬੀਤੀ ਦਾ ਹਾਦਸਾ ਹੋਇਆ, ਪਹਿਲਾਂ ਤਾਂ ਉਹਦੇ ਵਿੱਚ ਇਹ ਦੱਸਿਆ ਗਿਆ ਕਿ ਤੇਰਾਂ ਮੌਤਾਂ ਹੋਈਆਂ, ਸਰਕਾਰ ਉਹ ਸਾਫ਼ ਝੂਠ ਬੋਲਿਆ ਗਿਆ। ਸੱਚ ਸਵੇਰੇ ਨਸ਼ਰ ਹੋਇਆ ਕਿ ਅਠਾਰਾਂ ਮੌਤਾਂ ਹੋਈਆਂ। ਔਰ ਸ਼ਰਮਾ ਜੀ, ਸਭ ਤੋਂ ਮੰਦਭਾਗੀ ਖਬਰ ਹੈ ਕਿ ਜਿਹਦੇ ਵਿੱਚ ਨੌ ਤਾਂ ਔਰਤਾਂ ਨੇ ਔਰ ਪੰਜ ਛੋਟੇ ਛੋਟੇ ਬੱਚੇ ਨੇ। ਹਜੇ ਕਿੰਨੇ ਫੱਟੜ ਹੋਏ ਨੇ, ਜ਼ਖਮੀ ਹੋਏ ਨੇ, ਉਹਨਾਂ ਦੀ ਕੋਈ ਗਿਣਤੀ ਦੱਸੀ ਨਹੀਂ ਜਾ ਰਹੀ ਤਾਂ ਕਿ ਮਾਹੌਲ ਖਰਾਬ ਨਾ ਹੋਵੇ। ਪਰ ਜੋ ਕਾਰਨ ਸਾਹਮਣੇ ਆ ਰਿਹਾ ਹੈ, ਜਿਵੇਂ ਤੁਸੀਂ ਸਹੀ ਗੱਲ ਕਹੀ ਕਿ, ਕਿ ਆਸਥਾ ਹਰੇਕ ਬੰਦੇ ਦੀ ਹੁੰਦੀ ਹੈ, ਤਾਂ ਲੋਕ ਜ਼ਿਆਦਾ ਇਕੱਠੇ ਹੋ ਗਏ। ਜੋ ਪੁਲਿਸ ਦੇ ਵੱਲੋਂ ਇੱਕ ਬੜਾ ਹੀ ਗਲਤ ਯਾਨੀ ਮੰਦਭਾਗਾ ਇੱਕ ਬਿਆਨ ਸਾਹਮਣੇ ਆਇਆ ਕਿ ਸਾਨੂੰ ਆਸ ਸੀਗੀ ਵੀ ਭੀੜ ਹੋਏਗੀ, ਪਰ ਕਹਿੰਦੇ ਸਾਨੂੰ ਇਹ ਨਹੀਂ ਪਤਾ ਸੀ ਵੀ ਇੰਨੀ ਜ਼ਿਆਦਾ ਭੀੜ ਹੋ ਜਾਏਗੀ। ਤੇ ਯਾਨੀ ਕਿ ਇਹਦਾ ਮਤਲਬ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਇੰਤਜ਼ਾਮ ਘੱਟ ਕੀਤੇ ਗਏ। ਉਹ ਸਭ ਤੋਂ ਦੇਖੋ ਮਾੜੀ ਗੱਲ ਇਹ ਰਹੀ ਕਿ ਇਹ ਭਗਦੜ ਤਾਂ ਮਚੀ ਕਿ ਜਿਹੜੇ ਸਲੀਪਰ ਕਲਾਸ ਯਾਨੀ ਕਿ ਆਪਾਂ ਰਿਜ਼ਰਵ ਕਰਾਉਂਦੇ ਹਾਂ, ਉੱਥੇ ਵਿੱਚ ਵੀ ਜਨਰਲ ਕੈਟਾਗਰੀ ਦੇ ਬੰਦੇ ਵੜੇ ਹੋਏ ਸੀਗੇ, ਜਿਵੇਂ ਕਿ ਕੁੱਤਿਆਂ ਮੱਝਾਂ ਨੂੰ ਵਾੜਤਾ ਜਾਂਦਾ, ਐਦਾਂ ਬੰਦੇ ਵੜੇ ਹੋਏ ਸੀ। ਪਰ ਲੋਕਾਂ ਨੇ ਵੀ ਸ਼ਰਮ ਨਹੀਂ ਆਈ, ਸ਼ਰਮ ਨਹੀਂ ਆਉਂਦੀ, ਵਾਰ-ਵਾਰ ਹਾਦਸੇ ਹੁੰਦੇ ਨੇ। ਅਸੀਂ ਇਕੱਲਾ ਸਰਕਾਰਾਂ ਦੇ ਪ੍ਰਸ਼ਾਸਨ ਨੂੰ ਇਲਜ਼ਾਮ ਦਿੰਦੇ, ਲੋਕ ਵੀ ਨਹੀਂ ਸ਼ਰਮਾ ਜੀ ਸੋਚ ਰਹੇ।
ਦੇਖੋ ਸੋਢੀ ਸਾਹਿਬ, ਸਰਕਾਰਾਂ ਤੋਂ ਇਹ ਗਲਤੀਆਂ ਸ਼ੁਰੂ ਹੁੰਦੀਆਂ ਜੀ।
ਜੀ ਜੀ ਜੀ
ਪਬਲਿਕ ਉਸ ਚੀਜ਼ ਦਾ ਸ਼ਿਕਾਰ ਹੋ ਜਾਂਦੀ ਹੈ ਜੀ।
ਜੀ, ਸਹੀ ਗੱਲ ਹੈ।
ਉਹੀ ਇਸ ਚੀਜ਼ ਦੇ ਮੈਟਰ ਦੇ ਵਿੱਚ ਹੈ, ਸਰਕਾਰਾਂ ਦਿਨ ਦੇਖ ਕੇ, ਮਾਹੌਲ ਦੇਖ ਕੇ ਫ੍ਰੀ ਕਰ ਦਿੰਦੀਆਂ ਜੀ ਸੇਵਾਵਾਂ ਟ੍ਰੇਨਾਂ ਦੀਆਂ, ਬੱਸਾਂ ਦੀਆਂ ਫਿਰ ਉਹ ਲਾਲਚ ਹੋ ਜਾਂਦਾ ਸਾਨੂੰ ਸੌ, ਦੋ ਸੌ, ਪੰਜ ਸੌ, ਹਜ਼ਾਰ ਰੁਪਇਆ ਬਚਾਉਣ ਦੇ ਚੱਕਰ 'ਚ ਵੀ ਅਸੀਂ ਨਹੀਂ ਯਾਰ ਪੈਸੇ ਦਾ ਲੱਗਣ ਨਹੀਂ ਜਾਣਾ ਹੀ ਹੈ ਜੀ ਉਹਦੇ ਵਿੱਚ ਅੰਕੜਾ ਵੱਧ ਜਾਂਦਾ ਹੈ ਜੀ।
ਜੀ, ਜੀ। ਜੀ।
ਜੇ ਸਿਸਟਮ ਦੇ ਵਿੱਚ ਹੋਵੇ ਤਾਂ ਜਾਣੇ ਵਾਲਾ ਵੀ ਛੱਤੀ ਵਾਰ ਸੋਚੂਗਾ। ਅਸੀਂ ਇਹ ਨਹੀਂ ਕਹਿੰਦੇ ਮਹਿੰਗਾ ਕਰ ਦੋ ਲੋਕ ਜਾਣ ਨਾ, ਨਹੀਂ, ਲੇਕਿਨ ਸਾਨੂੰ ਸੋਚਣਾ ਪਊਗਾ ਵੀ ਐਦਾਂ ਦੀ ਭਗਦੜ ਚ ਕਰਨ ਦੇ ਨਾਲ ਜਾਂ ਐਦਾਂ ਦਾ ਮਾਹੌਲ ਬਣਨ ਦੇ ਨਾਲ ਸਾਡੀਆਂ ਹੀ ਜਾਨਾਂ ਜਾਂਦੀਆਂ, ਸਾਡੇ ਲੋਕ ਜਾਂਦੇ।
ਜੀ
ਸਰਕਾਰਾਂ ਤਾਂ ਦੇਖੋ ਇਹ ਪਹਿਲਾਂ ਵੀ ਪੈਸਾ ਐਲਾਨ ਕਰਤਾ ਯੋਗੀ ਜੀ ਨੇ, ਹੁਣ ਇੱਥੇ ਜਿਹੜੇ ਜਿਹੜੇ ਸੀਐਮ ਹੋਣਗੇ, ਜਿਹੜੇ ਜਿਹੜੇ ਇਲਾਕਿਆਂ ਦੇ ਬੰਦੇ ਹੋਣਗੇ, ਉਹ ਸੀਐਮ ਉਹਨਾਂ ਨੂੰ ਪੈਸਾ ਦੇ ਦੇਣਗੇ।
ਜੀ।
ਲੇਕਿਨ ਉਹੀ ਪੈਸਾ ਦੇਖੋ, ਇੱਕ ਤਾਂ ਜਾਨ ਜਾਂਦੀ, ਉੱਥੋਂ ਤੋਂ ਪੈਸਾ ਲੱਗਦਾ ਸਰਕਾਰ ਦੇ ਖਜ਼ਾਨੇ ਦਾ।
ਸਹੀ ਗੱਲ ਹੈ।
ਦੇਖੋ ਜਾਨ ਬਚ ਜੂਗੀ, ਪੈਸਾ ਵੀ ਘੱਟ ਲੱਗੂਗਾ। ਉਹੀ ਪੁਖਤਾ ਇੰਤਜ਼ਾਮ ਤੁਸੀਂ ਆਪਣੇ ਆਪਣੇ ਇਲਾਕਿਆਂ 'ਚ, ਹਲਕਿਆਂ 'ਚ ਪੈਂਦੇ ਹੋ ਜੇ ਤੁਸੀਂ ਕਰ ਲਓ, ਦੇਖ ਕੇ ਕਰ ਲਓ, ਟ੍ਰੇਨਾਂ ਦਾ ਟਾਈਮ ਵਧਾ ਦਿਓ ਜਾਂ ਟ੍ਰੇਨਾਂ ਵਧਾ ਦਿਓ, ਰੂਟ ਵਧਾ ਦਿਓ, ਕੁਛ ਇੱਦਾਂ ਦੇ ਇੰਤਜ਼ਾਮ ਕਰ ਲਓ ਤਾਂ ਜੋ ਭਗਦੜ ਨਾ ਮਚੇ। ਬਾਕੀ ਲੋਕਾਂ ਨੂੰ ਵੀ ਚਾਹੀਦਾ ਵੀ ਫ੍ਰੀ ਦਾ ਦੇਖ ਕੇ ਕਿਤੇ ਨਾ ਕਿਤੇ ਇੱਦਾਂ ਦਾ ਸਿਚੁਏਸ਼ਨ ਕ੍ਰੀਏਟ ਨਹੀਂ ਕਰਨੀ ਚਾਹੀਦੀ ਵੀ ਜਿਹਦੇ ਵਿੱਚ ਸਾਡੀ ਉਹ ਜਾਨ ਚੱਲ ਜਾਵੇ ਜੀ।
ਸ਼ਰਮਾ ਜੀ, ਰੇਲਵੇ ਮਿਨਿਸਟਰ ਦੇ ਵੱਲੋਂ ਇੱਕ ਬਹੁਤ ਵੱਡਾ ਬਿਆਨ ਆਇਆ ਕਿ ਅਸੀਂ ਜਾਂਚ ਦੇ ਹੁਕਮ ਦਿੱਤੇ, ਉੱਥੇ ਜਾਂਚ ਸ਼ੁਰੂ ਵੀ ਹੋ ਗਈ ਹੈ। ਪਰ ਗੱਲ ਤਾਂ ਇਹ ਕਿ ਜਾਂਚਾਂ ਹਰ ਵਾਰ ਹੁੰਦੀਆਂ ਨੇ, ਸਿਰੇ ਨਹੀਂ ਚੜ੍ਹਦੀਆਂ। ਪਰ ਕੀ ਉਹ ਜਿਹੜੇ ਅਠਾਰਾਂ ਪਰਿਵਾਰ ਨੇ, ਅਠਾਰਾਂ ਮੌਤਾਂ ਹੋਈਆਂ ਜੋ ਹੁਣ ਤਾਂ ਦੱਸੀਆਂ ਗਈਆਂ, ਉਹਨਾਂ ਨੂੰ ਕੀ ਕਹੀਏ ਵੀ ਜਾਂਚ ਤੇ ਸ਼ਰਧਾਂਜਲੀ ਲੈ ਲਓ ਸਾਡੇ ਕੋਲੋਂ, ਅਸੀਂ ਜਾਂਚ ਦੇ ਦਈਏ। ਮੈਂ ਥੋੜਾ ਮੈਂ ਉਹ ਹੋ ਜਾਂਦਾ, ਭਾਵੁਕ ਹੋ ਜਾਂਦਾ ਜਲਦੀ ਕਿ ਜੋ ਹੋ ਰਿਹਾ ਬਹੁਤ ਗਲਤ ਹੋ ਰਿਹਾ ਦੇਸ਼ ਦੇ ਵਿੱਚ। ਕੀ ਕਰੀਏ ਜਾਂਚ ਨੂੰ? ਇਹ ਉਹ ਜਿਹੜੇ ਬੰਦੇ ਮਰ ਗਏ ਉਹਨਾਂ ਦੇ ਪਰਿਵਾਰ ਜਾਂਚ ਨੂੰ ਆਪਣੇ ਕੋਲ ਸਾਂਭ ਕੇ ਰੱਖਣ, ਮੋਮਬੱਤੀਆਂ ਜਲਾਉਣ ਉਹਦੇ ਅੱਗੇ।
ਦੇਖੋ ਬਿਲਕੁਲ ਬਿਲਕੁਲ, ਦੇਖੋ ਉਹੀ ਤਾਂ ਇਸੀ ਗੱਲ ਕਹਿੰਦੇ ਆ ਜੀ ਵੀ ਇਹ ਤਾਂ ਸਰਕਾਰਾਂ ਕਰ ਦੇਣਗੀਆਂ ਜੋ ਸਰਕਾਰਾਂ ਨੇ ਕਹਿਣਾ ਉਹਨਾਂ ਨੇ ਕਰ ਦੇਣਾ, ਵਿੱਚ ਕਿਸੇ ਨੂੰ ਲੋਕਾਂ ਨੂੰ ਮਿਲ ਵੀ ਜਾਊਗਾ, ਨਹੀਂ ਵੀ ਮਿਲ ਜਾਊਗਾ, ਕੋਈ ਲੋਕ ਘਾਟੇ 'ਚ ਰਹਿ ਜਾਣਗੇ, ਬੰਦਾ ਵੀ ਚਲੇ ਜਾਊਗਾ ਅਗਲੇ ਦਾ, ਸਰਕਾਰਾਂ ਵੱਲੋਂ ਵੀ ਹੈਲਪ ਨਹੀਂ ਹੋਣੀ। ਇੱਦਾਂ ਦੀ ਸਿਚੁਏਸ਼ਨ ਵੀ ਆ ਜਾਂਦੀ ਹੈ। ਕਿਉਂ ਆਉਣ ਦਿੰਦੇ ਇੱਦਾਂ ਦੀ ਸਿਚੁਏਸ਼ਨ ਜਾਂ ਕਿਉਂ ਸਰਕਾਰਾਂ ਇਹ ਚੀਜ਼ 'ਤੇ ਨਾਕਾਮ ਰਹਿਣੀਆਂ? ਕਿਸੇ ਵੀ ਸੂਬੇ ਦੀ ਸਰਕਾਰ ਹੋਵੇ, ਪਤਾ ਹੁਣ ਕਿਸੇ ਸਿਸਟਮ 'ਚ ਲੋਕਾਂ ਨੇ ਇਕੱਠੇ ਹੋਣਾ, ਉੱਥੇ ਜਿਹੜੀ ਤੁਸੀਂ ਫ੍ਰੀ ਦੀ ਸੇਵਾ ਕਰ ਦਿੰਦੇ ਆ ਉਹਦਾ ਦੁਰਉਪਯੋਗ ਹੋ ਜਾਂਦਾ ਕਿਤੇ ਨਾ ਕਿਤੇ, ਮਨ ਦੇ ਵਿੱਚ ਹਰੇਕ ਬੰਦੇ ਦੇ ਖਿਆਲ ਆ ਜਾਂਦਾ। ਮੈਂ ਫਿਰ ਦੁਬਾਰੇ ਕਹੂੰਗਾ, ਮੈਂ ਇਹ ਨਹੀਂ ਕਹਿੰਦਾ ਮਹਿੰਗਾ ਕਰ ਦੋ ਸਫ਼ਰ, ਸਫ਼ਰ ਮਹਿੰਗਾ ਕਰਨ ਦੀ ਲੋੜ ਨਹੀਂ, ਲੇਕਿਨ ਸਾਨੂੰ ਵੀ ਖੁਦ ਸਮਝਣ ਦੀ ਜ਼ਰੂਰਤ ਹੈ ਵੀ ਫ੍ਰੀ ਨੂੰ ਦੇਖ ਕੇ ਅਸੀਂ ਜਿਹੜੀ ਉੱਥੇ ਭਗਦੜ ਮਚਾਉਂਦੇ ਹਾਂ ਜਾਂ ਰੇਲਵੇ ਡਿਪਾਰਟਮੈਂਟ ਦੀ ਅਸੀਂ ਜਿਹੜੀ ਗਲਤੀ ਦੀ ਗੱਲ ਕਰਦੇ ਹਾਂ, ਜਦੋਂ ਇੱਕ ਟ੍ਰੇਨ ਤਿੰਨ ਨੰਬਰ ਪਲੇਟਫਾਰਮ ਤੇ ਆਉਣੀ ਆ, ਉਹਨੂੰ ਤੁਸੀਂ ਐਟ ਏ ਟਾਈਮ ਜਿਹੜੀ ਅਨਾਉਂਸਮੈਂਟ ਕਰਦੇ ਆ ਵੀ ਤੇਰਾਂ ਨੰਬਰ ਤੇ ਆ ਰਹੀ ਹੈ, ਉਹਦੇ ਵਿੱਚ ਜਿਹੜਾ ਸਮਾਨ ਲੈ ਕੇ ਕੋਈ ਬਜ਼ੁਰਗ ਜਾ ਰਿਹਾ, ਤੁਹਾਡੀ ਕੋਈ ਔਰਤ ਜਾ ਰਹੀ ਹੈ, ਸਾਡੀ ਭੈਣ ਜਾ ਰਹੀ ਹੈ, ਕੋਈ ਬੱਚੇ ਜਾ ਰਹੇ, ਉਹ ਕਿੱਦਾਂ ਉਸ ਚੀਜ਼ ਨੂੰ ਐਡਜਸਟ ਕਰਨਗੇ?
ਜੀ।
ਉਸ ਚੀਜ਼ ਨੂੰ ਮਾਹੌਲ ਨੂੰ ਦੇਖਦੇ ਹੋਏ ਜਿਹੜਾ ਇਹ ਜੇ ਭਗਦੜ ਮਚੀ ਇਹਦੇ ਵਿੱਚ ਜਾਨਾਂ ਗਈਆਂ। ਸੋ ਜੋ ਰੇਲਵੇ ਡਿਪਾਰਟਮੈਂਟ ਹੈ, ਰੇਲਵੇ ਵਿਭਾਗ ਆ ਜਾਂ ਉਹਨਾਂ ਦੇ ਮੰਤਰੀ ਆ, ਇੰਨਾ ਇੰਨਾ ਖਜ਼ਾਨੇ ਦੇ ਪੈਸੇ ਜੋ ਸਰਕਾਰ ਇਹਨਾਂ ਨੂੰ ਦਿੰਦੀ ਆ, ਲੇਕਿਨ ਉਹ ਗਰਾਊਂਡ ਜ਼ੀਰੋ ਤੇ ਆ ਕੇ ਕੰਮ ਨਹੀਂ ਕਰਦੇ।
ਔਰ ਦੇਖੋ, ਇੱਕ ਭਾਈ ਤਾਂ ਲੋਕਾਂ ਦੇ ਲਈ ਬਹੁਤ ਦੁਖਦਾਈ ਖਬਰ ਸਾਹਮਣੇ ਆਈ ਹੈ, ਕਿਉਂਕਿ ਪਹਿਲਾਂ ਰਿਪੋਰਟ ਕੀਤੇ ਜਾ ਰਹੇ ਨੇ ਪੰਜਾਬੀ ਤੇ, ਸੌਰੀ ਮਾਫੀ ਚਾਹੁੰਦਾ, ਭਾਰਤੀ। ਦੂਸਰਾ ਇਹ ਮੰਦਭਾਗੀ ਖਬਰ ਸਾਹਮਣੇ ਆ ਗਈ ਬੀਤੀ ਰਾਤ। ਉੱਥੇ ਵੀ ਹੁਣ ਸਿਆਸਤ ਸ਼ੁਰੂ ਹੋ ਗਈ ਹੈ। ਤੁਹਾਨੂੰ ਦੱਸ ਦੇਣਾ, ਜਿਹੜੀ ਨਵੀਂ ਹੁਣੇ ਅਪਡੇਟ ਆ ਰਹੀ ਹੈ ਮੇਰੇ ਕੋਲ ਕਿ ਜਿਹੜੇ ਨਿਤਿਸ਼ ਕੁਮਾਰ ਨੇ, ਸੀਐਮ ਨੇ ਬਿਹਾਰ ਦੇ, ਉਹਨਾਂ ਨੇ ਐਲਾਨ ਕਰ ਦਿੱਤਾ ਹੈ। ਉਹਨਾਂ ਨੇ ਵੀ ਕਿਤੇ ਪੱਖਪਾਤ ਹੀ ਕੀਤਾ ਗਿਆ। ਉਹਨਾਂ ਨੇ ਕਿਹਾ ਵੀ ਜਿਹੜੇ ਬਿਹਾਰ ਦੇ ਮ੍ਰਿਤਕ ਹੋਣਗੇ, ਸਿਰਫ ਬਿਹਾਰ ਦੇ, ਉਹਨਾਂ ਨੂੰ ਅਸੀਂ ਦੋ ਦੋ ਲੱਖ ਦੀ ਮਦਦ ਕਰਾਂਗੇ ਤੇ ਜਿਹੜੇ ਹਸਪਤਾਲ ਜੇਰੇ ਇਲਾਜ ਭਰਤੀ ਨੇ ਉਹਨਾਂ ਨੂੰ ਪੰਜਾਹ ਹਜ਼ਾਰ ਦੀ ਮਦਦ ਕਰਾਂਗੇ। ਕਿਉਂ ਕਿ ਉੱਥੇ ਹੋਰ ਸਟੇਟ ਦੇ ਬੰਦੇ ਵੀ ਤਾਂ ਜ਼ਿਆਦਾ ਸੀ ਨਾ, ਉਹ ਉਹ ਕਿੱਥੇ ਜਾਣਗੇ? ਹਾਲਾਂਕਿ ਦੇਖੋ, ਕੋਈ ਬਿਆਨਬਾਜ਼ੀ ਸਾਹਮਣੇ ਨਹੀਂ ਆਈ ਹੈ, ਨਾ ਹੀ ਗ੍ਰਹਿ ਮੰਤਰੀ ਬੋਲੇ ਨੇ ਤੇ ਕੋਈ ਵੀ ਸਾਹਮਣੇ ਖੁੱਲ ਕੇ ਨਹੀਂ ਆਇਆ, ਪਰ ਨਿਤਿਸ਼ ਕੁਮਾਰ ਦਾ ਇਦਾਂ ਕੱਲਾ ਬਿਆਨ ਦੇਣਾ ਬੜੀ ਇੱਕ ਚਿੰਤਾਜਨਕ ਗੱਲ ਹੈ।
ਦੇਖੋ, ਉਹੀ ਤਾਂ ਮੈਂ ਗੱਲ ਕੀਤੀ ਹੈ, ਇਹ ਤਾਂ ਬਿਆਨ ਵੀ ਆਉਣ ਲੱਗ ਜਾਣਗੇ, ਉਹ ਚੀਜ਼ਾਂ ਨੂੰ ਗਰਾਊਂਡ ਜ਼ੀਰੋ ਤੇ ਲਾਗੂ ਵੀ ਕਰ ਦੇਣਗੇ ਐਟ ਏ ਟਾਈਮ। ਸਰਕਾਰਾਂ ਇਦਾਂ ਦਾ ਮਤਲਬ ਸਿਸਟਮ ਚੱਲਦਾ ਜੀ।
ਜੀ।
ਸੂਬਾ ਸਰਕਾਰ ਨੇ ਜੋ ਕਰਨਾ ਉਹ ਤਾਂ ਸੂਬਾ ਸਰਕਾਰ ਨੇ ਕਰਨਾ ਜੀ, ਲੇਕਿਨ ਜਿਹੜਾ ਸੈਂਟਰ ਸਰਕਾਰ ਵਜੋਂ ਹੋਣਾ ਜੀ, ਇਹ ਤਾਂ ਸਿਸਟਮ ਦੇਖੋ, ਸੈਂਟਰ ਦਿੱਲੀ, ਦਿੱਲੀ ਦਾ ਰੇਲਵੇ ਸਟੇਸ਼ਨ ਹੈ ਜੀ, ਸੈਂਟਰ ਸਰਕਾਰ ਦੇ ਅੰਡਰ ਹੈ, ਦਿੱਲੀ ਸਰਕਾਰ ਅਲੱਗ ਹੈ ਜੀ, ਨਾਲ ਉਹਦੇ ਨਾਲ ਇੱਕ ਹੋਰ ਸਰਕਾਰ ਜੁੜੀ ਹੋਈ ਹੈ ਜੀ। ਤਿੰਨ ਤਿੰਨ ਪਿੱਲਰਾਂ ਤੇ ਤਾਂ ਦਿੱਲੀ ਸਰਕਾਰ ਚੱਲਦੀ ਹੈ ਜੀ, ਦੋ ਪਿੱਲਰ ਵੀ ਨਹੀਂ ਹੈ ਉਹਦੇ, ਇੱਕ ਪਿੱਲਰ ਵੀ ਨਹੀਂ ਹੈ, ਤਿੰਨ ਪਿੱਲਰਾਂ ਤੇ ਚੱਲਣ ਵਾਲੀ ਸਰਕਾਰ, ਉੱਥੇ ਐਡੀ ਬੜੀ ਗਲਤੀ ਹੋ ਜਾਵੇ, ਐਡੀ ਬੜੀ ਕੁਤਾਹੀ ਹੋ ਜਾਵੇ, ਜਾਂ ਉਸ ਕੁਤਾਹੀਆਂ ਕਿੰਨੀ ਵਾਰ ਹੋਈਆਂ ਕਿ ਕਿਸੇ ਵੀ ਰੇਲਵੇ ਸਟੇਸ਼ਨ ਤੇ ਲਾ ਲਓ ਜਾਂ ਕਿਸੇ ਵੀ ਭੀੜ 'ਚ ਲਾ ਲਓ, ਉੱਥੇ ਤੇ ਸਰਕਾਰਾਂ ਨੇ ਸਬਕ ਕਿਆ ਲਿਆ, ਪੰਜਾਬ ਮਹਿਕਮੇ ਨੇ ਸਬਕ ਕਿਆ ਲਿਆ ਜੀ।
ਔਰ ਸ਼ਰਮਾ ਜੀ, ਇੱਕ ਹੋਰ ਅਪਡੇਟ ਦੇਣਾ ਕਿ ਮੈਂ ਕਿਸੇ ਇੱਕ ਵੱਡੇ ਸੈਟੇਲਾਈਟ ਚੈਨਲ ਤੇ ਖਬਰ ਸਵੇਰ ਦੀ ਦੇਖ ਰਿਹਾ, ਤਾਂ ਉਹਨਾਂ ਨੇ ਕਈ ਉੱਥੇ ਯਾਨੀ ਕਿ ਲੋਕਾਂ ਨਾਲ ਗੱਲਬਾਤ ਕੀਤੀ। ਤੁਹਾਨੂੰ ਮੈਂ ਤਾਂ ਦੱਸ ਰਿਹਾ ਕਿਉਂਕਿ ਇੰਨੇ ਘੰਟੇ ਬੀਤਣ ਤੋਂ ਬਾਅਦ ਵੀ ਹਜੇ ਵੀ ਰੇਲਵੇ ਹਰਕਤ ਨਹੀਂ, ਪੁਲਿਸ ਜਾਂ ਪ੍ਰਸ਼ਾਸਨ ਹਰਕਤ ਨਹੀਂ ਆਇਆ। ਉੱਥੇ ਬੰਦੇ ਉਵੇਂ ਹੀ ਗੱਡੀਆਂ ਲੱਦ ਲੱਦ ਕੇ ਜਾ ਰਹੇ ਨੇ ਤੇ ਬਗੈਰ ਟਿਕਟ ਤੋਂ। ਜਦੋਂ ਪੁੱਛਿਆ ਗਿਆ ਵੀ ਤੁਹਾਡੇ ਕੋਲ ਟਿਕਟ ਹੈ, ਉਹ ਕਹਿੰਦੇ ਨਹੀਂ, ਸਾਨੂੰ ਟਿਕਟ ਦੀ ਲੋੜ ਨਹੀਂ। ਤਾਂ ਜਿਹੜਾ ਇੱਕ ਰੇਲਵੇ ਦਾ ਉੱਥੇ ਅਧਿਕਾਰੀ ਸੀ, ਉਹਨਾਂ ਨੂੰ ਪੁੱਛਿਆ ਗਿਆ ਵੀ ਤੁਸੀਂ ਰੇਲਵੇ ਟਿਕਟ ਹੈ ਨਹੀਂ, ਤੁਸੀਂ ਕਿਉਂ ਨਹੀਂ ਰੋਕ ਰਹੇ? ਉਹ ਕਹਿੰਦੇ ਜੀ ਵੀ ਅਸੀਂ ਆਪਣੇ ਸਿਰ ਤੇ ਕੋਈ ਇਲਜ਼ਾਮ ਨਹੀਂ ਲੈਣਾ ਚਾਹੁੰਦੇ। ਹਾਲਾਂਕਿ ਜਿਹੜੇ ਉੱਥੋਂ ਦੇ ਅਫਸਰ ਨੇ, ਮੰਤਰੀ ਨੇ ਰੇਲਵੇ ਦੇ, ਉਹਨਾਂ ਨੇ ਕਿਹਾ ਵੀ ਜਿਹੜਾ ਇਹ ਬੋਲ ਰਿਹਾ EMPLOYEE, ਉਹਦੇ ਖਿਲਾਫ ਅਸੀਂ ਕਾਰਵਾਈ ਕਰਾਂਗੇ। ਤੇ ਪਰ ਕਹਿਣ ਦੀ ਗੱਲ ਇਹ ਹੈ ਕਿ ਜੇਕਰ ਤੁਸੀਂ ਗੱਡੀਆਂ ਦੀ ਸੀਮਾ ਇੱਕ ਇੱਕ ਜਗ੍ਹਾ ਤਿੰਨ ਚਾਰ ਗੱਡੀਆਂ ਕਰ ਦਿੰਦੇ ਤਾਂ ਹੋ ਸਕਦਾ ਇਹ ਹਾਦਸਾ ਨਾ ਹੁੰਦਾ, ਪਰ ਇੱਕ ਗੱਡੀ ਹਜ਼ਾਰਾਂ ਦੀ ਗਿਣਤੀ 'ਚ ਬੰਦੇ ਔਰ ਤਾਂ ਕਰਕੇ ਹਾਦਸਾ ਹੋਇਆ। ਗਲਤੀ ਸੀਗੀ ਰੇਲਵੇ ਵਿਭਾਗ ਦੀ, ਐਨ ਮੌਕੇ ਤੇ ਕੀਤੀ ਅਨਾਉਂਸਮੈਂਟ। ਜੇਕਰ ਇਹ ਅਨਾਉਂਸਮੈਂਟ ਕੀਤੀ ਜਾਂਦੀ ਦਸ ਤੋਂ ਪੰਦਰਾਂ ਮਿੰਟ ਪਹਿਲਾਂ, ਤਾਂ ਜਿਵੇਂ ਤੁਸੀਂ ਕਿਹਾ ਔਰਤਾਂ, ਸਹੀ ਕਹਿ ਰਹੇ ਹੋ ਤੁਸੀਂ, ਉਹਦੇ ਵਿੱਚ ਕਈ ਔਰਤਾਂ ਜ਼ਿਆਦਾ ਮਰੀਆਂ ਨੇ, ਨੌ ਔਰਤਾਂ ਦੀ ਡੈਥ ਹੋਈ ਹੈ, ਸੌਰੀ। ਤੇ ਇਹ ਰੇਲਵੇ ਦੀ ਕੁਤਾਹੀ ਹੈ।
ਰੇਲਵੇ ਜੇਕਰ ਸਹੀ ਟਾਈਮ ਤੇ ਆਪਣਾ ਕੰਮ ਕਰਦਾ ਤਾਂ ਇਹ ਹਾਦਸਾ ਨਾ ਹੁੰਦਾ।
ਬਿਲਕੁਲ ਸੋਢੀ ਸਾਹਿਬ, ਬਿਲਕੁਲ। ਦੇਖੋ, ਹੁਣ ਤੁਸੀਂ ਸਾਰੀਆਂ ਸਟੇਟਾਂ ਤੋਂ, ਸਾਰੇ ਸੂਬਿਆਂ ਤੋਂ ਇਸੀ ਚੀਜ਼ ਦਾ ਰਿਕਾਰਡ ਮੰਗਾ ਲਓ, ਜਿਹੜਾ ਨਵੀਂ ਦਿੱਲੀ ਦੇ ਵਿੱਚ ਜਿਹਦੇ ਵਿੱਚ ਇੱਥੇ ਜਿਹੜਾ ਹਾਦਸਾ ਹੋਇਆ ਜੀ, ਬਾਕੀ ਹਾਦਸੇ ਛੱਡ ਦਿਓ ਜੀ, ਉਹਨਾਂ ਦੇ ਵਿੱਚ ਸਾਰਿਆਂ ਦੀ ਸੂਚੀ ਮੰਗਾ ਲਿਓ ਵੀ ਕਿਹੜੇ ਕਿਹੜੇ ਸੂਬੇ ਨੇ ਕਿੰਨਾ ਕਿੰਨਾ ਪੈਸਾ ਦਿਆ, ਉਹ ਉਹ ਜਿਹੜੇ ਉਹਨਾਂ ਦੀ ਉੱਥੇ ਲੋਕਾਂ ਦੀ ਜਾਨ ਗਈ ਆ ਉਹਨਾਂ ਲਈ, ਜਾਂ ਉੱਥੇ ਦੇ ਸੰਬੰਧਿਤ ਕਿਸੇ ਦੀ ਕੋਈ ਨੁਕਸਾਨ ਹੋਇਆ ਜਾਂ ਕੋਈ ਜ਼ਖਮੀ ਹੋਇਆ ਉਹਦੇ ਸੰਬੰਧੀ ਜੀ।
ਜੀ ਜੀ।
ਉਹ ਖਰਚਾ ਤੁਸੀਂ ਸੈਂਟਰ ਸਰਕਾਰ ਨੇ ਕਿੰਨਾ ਦਿੱਤਾ ਉਹਨੂੰ ਕਾਊਂਟ ਕਰਕੇ ਦੇਖ ਲਿਓ, ਜੋੜ ਕੇ ਦੇਖ ਲਿਓ ਜੀ। ਉਹ ਖਰਚਾ ਔਰ ਪੁਖਤਾ ਇੰਤਜ਼ਾਮ ਕਰਨੇ ਦਾ ਖਰਚਾ, ਪਹਿਲਾਂ ਇੰਤਜ਼ਾਮ ਕਰਨੇ ਦਾ ਖਰਚਾ, ਜਿਵੇਂ ਤੁਸੀਂ ਵੀ ਕਿਹਾ ਪਹਿਲਾਂ, ਮੈਂ ਵੀ ਕਿਹਾ ਵੀ ਟ੍ਰੇਨਾਂ ਦਾ ਸਮਾਂ ਵਧਾ ਦਿੱਤਾ ਜਾਂਦਾ, ਟ੍ਰੇਨਾਂ ਦਾ ਟਾਈਮ ਵਧਾ ਦਿੱਤਾ ਜਾਂਦਾ, ਉਹ ਖਰਚਾ ਘੱਟ ਹੁੰਦਾ ਜੀ। ਆਹ ਜਿਹੜਾ ਲੋਕਾਂ ਨੂੰ ਜਾਨਾਂ ਜਾਣ ਤੋਂ ਬਾਅਦ ਜਿਹੜਾ ਸਰਕਾਰਾਂ ਕਿਤੇ ਨਾ ਕਿਤੇ ਦੇ ਰਹੀਆਂ, ਇੱਕ ਫਾਰਮੈਲਿਟੀ ਹੁੰਦੀ ਹੈ, ਇੱਕ ਇਹ ਉਹਦੇ ਵਿੱਚ ਰੱਖਿਆ ਜਾਂਦਾ, ਬਜਟ ਦੇ ਵਿੱਚ ਰੱਖਿਆ ਜਾਂਦਾ, ਸਰਕਾਰ ਆਸਾਨੀ ਤਰੀਕੇ ਨਾਲ ਇਹਨੂੰ ਦੇ ਦਿੰਦੀ ਹੈ। ਲੇਕਿਨ ਅਗਲੇ ਦਾ ਜਿਹਦੇ ਘਰ ਦਾ ਜੀ ਜਾਂਦਾ ਉਹਨੂੰ ਪਤਾ ਚੱਲਦਾ ਵੀ ਪੈਸੇ ਲੈ ਕੇ ਗੱਲ ਬਣਦੀ ਹੁੰਦੀ ਹੈ, ਜਾਂ ਸਾਡਾ ਜਿਹੜਾ ਇਨਸਾਨ ਸਾਡੇ ਵਿੱਚ ਹੁੰਦਾ, ਸਾਡਾ ਬੰਦਾ ਸਾਡੇ ਵਿੱਚ ਹੁੰਦਾ, ਉਹ ਸਾਡੀ ਲਾਈਫ ਦੇ ਵਿੱਚ ਰਹਿੰਦਾ, ਫਿਰ ਕਿਤੇ ਨਾ ਕਿਤੇ ਜ਼ਿੰਦਗੀ ਜੀਣ ਦਾ ਜਿਹੜਾ ਅਲੱਗ ਸਿਸਟਮ ਹੁੰਦਾ ਜੀ।
ਇੱਕ ਮਿੰਟ ਸ਼ਰਮਾ ਜੀ, ਰਜਿੰਦਰ ਜੀ ਲਾਈਨ ਤੇ ਆ ਗਏ ਨੇ, ਸੁਣਿਓ ਕੀ ਕਹਿੰਦੇ, ਤੁਹਾਨੂੰ ਫੋਨ ਕੱਟਿਓ ਨਾ।
ਜੀ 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 ਜੀ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ। ਹੈਲੋ
ਹੈਲੋ, ਸਤਿ ਸ੍ਰੀ ਅਕਾਲ ਜੀ।
ਹਾਂ ਡਾਕਟਰ ਸਾਹਿਬ, ਤੁਹਾਨੂੰ ਪਤਾ ਹੈ ਅੱਜ ਦਾ ਮੁੱਦਾ ਕੀ ਚੱਲ ਰਿਹਾ ਸ਼ਾਮ ਦਾ?
ਹਾਂਜੀ, ਮੈਨੂੰ ਪਤਾ ਹੈ। ਦੇਖੋ, ਜਿਹੜੀ ਇਹ ਦੁਰਘਟਨਾ ਵਾਪਰੀ ਹੈ ਮੰਦਭਾਗੀ ਹੈ ਪਰ ਸਾਡੇ ਕੀ ਹੈ ਨਾ ਜੀ, ਜਿਹੜੇ ਸਿਆਸੀ ਲੋਕ ਨੇ ਇਹ ਸਾਡੀਆਂ ਧਾਰਮਿਕ ਆਸਥਾ ਦੇ ਨਾਂ ਦੇ ਉੱਤੇ ਆਪਦੀਆਂ ਸਿਆਸੀ ਰੋਟੀਆਂ ਸੇਕਦੇ ਨੇ।
ਜੀ, ਜੀ ਜੀ, ਖਿਲਵਾੜ ਖਿਲਵਾੜ ਹੋ ਰਿਹਾ ਹੈ।
ਹਾਂ, ਸਾਡੀ ਧਾਰਮਿਕ ਆਸਥਾ ਦੇ ਨਾਲ ਸਾਡੀ ਸਿਹਤ ਦਾ ਖਿਲਵਾੜ ਹੋ ਰਿਹਾ ਹੈ, ਸਾਡੇ ਪਰਿਵਾਰਾਂ ਦਾ ਖਿਲਵਾੜ ਹੋ ਰਿਹਾ, ਸਾਡੇ ਬੱਚਿਆਂ ਨਾਲ ਖਿਲਵਾੜ ਹੋ ਰਿਹਾ ਕਿਉਂਕਿ ਜਦੋਂ ਵੀ ਕੋਈ ਇਸ ਤਰ੍ਹਾਂ ਦੀ ਦੁਰਘਟਨਾ ਵਾਪਰਦੀ ਹੈ, ਮੈਂ ਕਦੇ ਕੋਈ ਨਹੀਂ ਦੇਖਿਆ, ਕਿਉਂਕਿ ਹਿੰਦੁਸਤਾਨ ਦੇ ਵਿੱਚ ਸੱਤ ਸੌ ਤੋਂ ਉੱਪਰ ਐਮਪੀ ਨੇ, ਕੋਈ ਐਮਪੀ ਦਾ ਬੱਚਾ ਮਰਿਆ ਹੋਵੇ, ਐਮਪੀ ਦੇ ਘਰਾਂ ਵਾਲੀ ਮਰੀ ਹੋਵੇ, ਕੋਈ ਨਹੀਂ ਕਦੇ ਦੇਖਿਆ।
ਜੀ।
ਚਾਰ ਹਜ਼ਾਰ ਤੋਂ ਉੱਪਰ ਐਮਐਲਏ ਹੈ ਇੱਥੇ ਹਿੰਦੁਸਤਾਨ ਦੇ ਵਿੱਚ, ਕਦੇ ਉਹਨਾਂ ਦਾ ਕੋਈ ਇਸ ਤਰ੍ਹਾਂ ਦਾ ਐਕਸੀਡੈਂਟ ਨਹੀਂ ਹੋਇਆ। ਤੇ ਫਿਰ ਇਹ ਸਾਡੇ ਲੋਕਾਂ ਨੂੰ ਇਸ ਤਰ੍ਹਾਂ ਦਾ ਗੁੰਮਰਾਹਕੁੰਨ ਪ੍ਰਚਾਰ ਕਰਕੇ ਸਾਨੂੰ ਆਸਥਾ ਦੀ ਡੁਬਕੀ ਲਵਾਉਣ ਦੀ ਬਜਾਏ ਸਾਨੂੰ ਇਹ ਮਤਲਬ ਨਦੀਆਂ ਨਾਲਿਆਂ, ਧਾਰਮਿਕ ਸਥਾਨਾਂ ਦੇ ਉੱਤੇ ਇਹ ਸਾਡੇ ਐਕਸੀਡੈਂਟ ਕਰਵਾਉਂਦੇ ਨੇ। ਜਦੋਂ ਐਕਸੀਡੈਂਟ ਹੋ ਜਾਂਦੇ ਨੇ, ਫਿਰ ਉਹਨਾਂ ਦੇ ਉੱਤੇ ਆਪਣੀ ਸਿਆਸਤ ਦੀ ਚਾਦਰ ਪਾ ਕੇ, ਚਿੱਟੀਆਂ ਪਜਾਮੀਆਂ ਚਮਕਾ ਕੇ ਉਹਦੇ ਤੇ ਸਿਆਸਤ ਕਰਦੇ ਨੇ।
ਸਹੀ ਸਹੀ ਗੱਲ ਕਹਿ ਰਹੇ ਹੋ ਤੁਸੀਂ ਡਾਕਟਰ ਸਾਹਿਬ। ਮੈਂ ਇੱਕ ਗੱਲ ਦਾ ਇਹ ਵੀ ਤੁਹਾਡੇ ਤੋਂ ਜਵਾਬ ਲੈਣਾ ਚਾਹਾਂਗਾ। ਦੇਖੋ ਵੀ ਜਿਹੜੀ ਭਗਦੜ ਮਚੀ ਹੈ, ਹੈ ਨਾ, ਜੇ ਉਹ ਅਨਾਉਂਸਮੈਂਟ ਜਿਹੜੀ ਐਨ ਮੌਕੇ ਤੇ ਕਰ ਦਿੱਤੀ ਗਈ, ਯਾਨੀ ਕਿ ਲੋਕ ਬਗੈਰ ਟਿਕਟ ਕਰਕੇ ਭੱਜ ਰਹੇ ਸੀ, ਬਗੈਰ ਟਿਕਟ ਸਫ਼ਰ ਕਰ ਰਹੇ ਸੀ, ਤੁਹਾਨੂੰ ਲੱਗਦਾ ਨਹੀਂ ਜੇਕਰ ਸਰਕਾਰਾਂ ਪਹਿਲਾਂ ਹੀ ਇੱਕ ਦੋ ਗੱਡੀਆਂ ਦਾ ਫਾਲਤੂ ਇੰਤਜ਼ਾਮ ਕਰਦੀਆਂ ਤਾਂ ਇਹ ਭਗਦੜ ਮਚਦੀ ਨਾ? ਨਾ
ਸਰਕਾਰਾਂ ਨੂੰ ਚਾਹੀਦਾ ਸੀ ਸਰ, ਜਦੋਂ ਐਡਾ ਵੱਡਾ ਪ੍ਰੋਗਰਾਮ ਕਹਿੰਦੇ ਨੇ ਵੀ ਚਾਲੀ ਕਰੋੜ ਬੰਦਾ ਉੱਥੇ ਇਸ਼ਨਾਨ ਕਰ ਗਿਆ, ਇਸ਼ਨਾਨ ਕਰਨਾ ਕੋਈ ਮਾੜੀ ਗੱਲ ਨਹੀਂ, ਆਪਾਂ ਕੋਈ ਇਹਦੇ ਖਿਲਾਫ ਨਹੀਂ ਗੱਲ ਕਰੋ।
ਜੀ।
ਫਿਰ ਬੱਚੇ ਤਾਂ ਪ੍ਰੋਹਿਬਿਟਡ ਕਰਨੇ ਸੀ ਨਾ, ਬੱਚੇ ਕਿਉਂ, ਬੱਚਿਆਂ ਵਾਸਤੇ ਮਨਾਹੀ ਕਰਨੀ ਸੀ। ਜਿਹੜੀਆਂ ਲੇਡੀਜ਼ ਬੱਚੇ ਲੈ ਕੇ ਤੁਰੀਆਂ ਫਿਰਦੀਆਂ ਨੇ ਪੰਜ ਪੰਜ ਚਾਰ ਚਾਰ ਸਾਲ ਦੇ, ਤਾਂ ਉਹਨਾਂ ਵਾਸਤੇ ਵੱਖਰਾ ਇੰਤਜ਼ਾਮ ਹੋਣਾ ਚਾਹੀਦਾ ਸੀ, ਕਿਉਂਕਿ ਭਗਦੜ ਤਾਂ ਹਰ ਟਾਈਮ ਮਚਣ ਦੀ ਸ਼ੰਕਾ ਰਹਿੰਦੀ ਰਹਿੰਦੀ ਹੈ।
ਔਰ ਸਭ ਤੋਂ ਵੱਡੀ ਗੱਲ ਸਾਹਮਣੇ ਆ ਰਹੀ ਹੈ, ਰੇਲ ਮੰਤਰੀ ਦਾ ਜੋ ਬਿਆਨ ਆਇਆ, ਮੈਂ ਸੁਣ ਰਿਹਾ ਸੀ ਇੱਕ ਨਿੱਜੀ ਚੈਨਲ ਤੇ, ਬਹੁਤ ਜ਼ਿਆਦਾ ਯਾਨੀ ਕਿ ਐਂਕਰ ਨੇ ਉਹਨਾਂ ਦੀ ਖਿਚਾਈ ਵੀ ਕੀਤੀ ਆਪਣੇ ਵੱਲੋਂ। ਤਾਂ ਅਖੀਰ ਦੇ ਵਿੱਚ ਉਹ ਮੰਤਰੀ ਸਾਹਿਬ ਕਹਿ ਰਹੇ ਨੇ ਕਿ ਬੀਜੇਪੀ ਦੇ ਮੰਤਰੀ ਨੇ ਰੇਲ ਦੇ, ਤੁਹਾਨੂੰ ਦੱਸ ਦੇਣਾ ਕਿ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਜਾਂਚ ਬਿਠਾ ਦਿੱਤੀ। ਤਾਂ ਐਂਕਰ ਨੇ ਬਹੁਤ ਵਧੀਆ ਗੱਲ ਕੀਤੀ, ਲੇਡੀਜ਼ ਐਂਕਰ ਨੇ, ਤਾਂ ਉਹਨਾਂ ਨੇ ਇਹ ਗੱਲ ਕਹੀ, ਮੈਂ ਤੁਹਾਡੀ ਜਾਂਚ, ਉਹ ਜਿਹੜੇ ਅਠਾਰਾਂ ਪਰਿਵਾਰ ਡੈਥ ਹੋਈ ਹੈ ਉਹਨਾਂ ਨੂੰ ਦੇ ਦਾਂ, ਉਹਨਾਂ ਨੂੰ ਜਾਂਚ ਦਾ ਸਿਰਹਾਣਾ ਦੇ ਦਾਂ। ਤਾਂ ਉਹਨਾਂ ਨੂੰ ਅੱਗੇ ਗੱਲ ਨਹੀਂ ਕਹਿਣੀ ਆਈ। ਦੇਖੋ, ਇਹੀ ਗੱਲ ਮੈਂ ਸ਼ਰਮਾ ਹੀ ਨਾਲ ਕਰ ਰਿਹਾ ਸੀ ਵੀ ਬਾਅਦ ਚੋਂ ਜਾਂਚਾਂ ਬਿਠਾ ਦਿੰਦੇ ਹੋ, ਜੇਕਰ ਤੁਸੀਂ ਪਹਿਲਾਂ ਹੀ ਇਹ ਪੈਸਾ ਜਿਹੜਾ ਹੁਣ ਦੇ ਰਹੇ ਹੋ, ਹਜੇ ਕਿ ਅਨਾਉਂਸਮੈਂਟ ਕੋਈ ਨਹੀਂ ਹੋਈ। ਜਾਂ ਹਾਂ, ਮਾਫੀ ਚਾਹੁੰਦਾ, ਬਿਹਾਰ ਦੇ ਜਿਹੜੇ ਸੀਐਮ ਨੇ, ਸੁਣ ਰਹੇ ਹੋ ਡਾਕਟਰ ਸਾਹਿਬ?
ਹਾਂਜੀ ਹਾਂਜੀ ਹਾਂਜੀ।
ਉਹ ਜਿਹੜੇ ਬਿਹਾਰ ਦੇ ਸੀਐਮ ਨੇ, ਉਹਨਾਂ ਨੇ ਕਿਹਾ ਕਿ ਬਿਹਾਰ ਦੇ ਲੋਕਾਂ ਨੂੰ ਅਸੀਂ ਦੋ ਦੋ ਲੱਖ ਦੀ ਮਦਦ ਦਾਂਗੇ ਮ੍ਰਿਤਕਾਂ ਨੂੰ, ਤੇ ਜਿਹੜੇ ਹਸਪਤਾਲ ਦਾਖਲ ਨੇ ਪੰਜਾਹ ਪੰਜਾਹ ਹਜ਼ਾਰ ਉਹਨਾਂ ਨੂੰ। ਪਰ ਗੱਲ ਇਹ ਹੈ ਡਾਕਟਰ ਸਾਹਿਬ ਕਿ ਬਾਕੀ ਲੋਕ ਕਿੱਥੇ ਗਏ ਜਿਹੜੇ ਹੋਰ ਸੂਬਿਆਂ ਤੋਂ ਆਏ ਸੀ? ਉਹ ਲੋਕ ਨਹੀਂ ਸੀ, ਉਹ ਉਹ ਹਿੰਦੁਸਤਾਨੀ ਨਹੀਂ ਸੀ?
ਦੇਖੋ ਜੀ, ਕੁਛ ਦੇਰ ਬਾਅਦ ਬਿਹਾਰ ਦੇ ਵਿੱਚ ਵੋਟਾਂ ਨੇ, ਕੁਛ ਦੇਰ ਬਾਅਦ ਬਿਹਾਰ ਦੇ ਵਿੱਚ ਵੋਟਾਂ ਨੇ, ਉੱਥੇ ਮਤਲਬ ਆਪਦਾ ਸਿਆਸੀ ਪਰਚਮ ਸਿੰਪਥੀ ਦਾ ਲਹਿਰਾਉਣ ਦੇ ਮਾਰੇ ਹੁਣ ਇਹ ਕੁਛ ਨਾ ਕੁਛ ਕਰਨਗੇ।
ਜੀ
ਲੱਖ ਲੱਖ ਦੋ ਦੋ ਲੱਖ ਰੁਪਇਆ ਦੇਣ ਨਾਲ ਮਸਲਾ ਪੈਸੇ ਦੇਣ ਨਾਲ ਨਹੀਂ ਹੱਲ ਹੋਣ ਵਾਲਾ ਸੋਢੀ ਸਾਹਿਬ। ਇਹ ਮਸਲਾ ਇਹ ਹੈ ਵੀ ਜਿਹੜੇ ਲੀਹਾਂ ਦੇ ਉੱਤੇ ਸਾਡਾ ਦੇਸ਼ ਤੋਰੀ ਜਾਂਦੇ ਨੇ, ਇਹ ਉਹ ਲੀਹਾਂ ਨੂੰ ਚੇਂਜ ਕਰਨਾ ਪਊਗਾ।
ਜੀ ਜੀ ਜੀ।
ਸਾਡੇ ਦੇਸ਼ ਦਾ ਟਰੈਕ ਹੈ ਜਿਹੜਾ ਉਹ ਗਲਤ ਸਥਾਨਾਂ ਵੱਲ ਨੂੰ ਚੱਲ ਪਿਆ, ਉਸ ਤੋਂ ਬਚਤ ਕਰਨ ਵਾਸਤੇ ਸਾਨੂੰ ਸੋਚਣਾ ਪੈਣਾ।
ਡਾਕਟਰ ਸਾਹਿਬ, ਇਹ ਗੱਲ ਦਾ ਜਵਾਬ ਮੈਂ ਸ਼ਰਮਾ ਤੋਂ ਲਾਂਗਾ, ਪਹਿਲਾਂ ਤੁਸੀਂ ਮੈਨੂੰ ਜਵਾਬ ਦਿਓ। ਜਦੋਂ ਉੱਥੇ ਜਾਣਾ ਨਰਿੰਦਰ ਮੋਦੀ ਨੇ ਡੁਬਕੀ ਲਾਣ, ਬਾਬਾ ਰਾਮਦੇਵ ਨੇ ਜਾਣਾ ਸੀ ਪ੍ਰਯਾਗਰਾਜ ਦੇ ਵਿੱਚ, ਹੇਮਾ ਮਾਲਿਨੀ ਗਏ ਹੈ, ਉਦੋਂ ਤਾਂ ਬਹੁਤ ਸੁਰੱਖਿਆ ਵਧਾ ਦਿੱਤੀ ਗਈ। ਜਦੋਂ ਆਮ ਲੋਕ ਉੱਥੇ ਇਸ਼ਨਾਨ ਕਰਦੇ ਆ, ਉਹ ਇੰਨੀ ਭਗਦੜ ਮਚੀ।
ਦੇਖੋ ਜੀ, ਜਿਹੜੀਆਂ ਇਹਨਾਂ ਲੋਕਾਂ ਦੀਆਂ ਜਿਹੜੀਆਂ ਇਹਨਾਂ ਲੋਕਾਂ ਦੀਆਂ ਡੁਬਕੀਆਂ ਹੁੰਦੀਆਂ ਨੇ, ਉਹ ਡੁਬਕੀ ਓਨਾ ਚਿਰ ਹੀ ਹੁੰਦੀ ਹੈ ਜਿੰਨਾ ਚਿਰ ਉਹਨਾਂ ਦੇ ਉਹ ਕੈਮਰੇ ਤੇ ਨੇ। ਉਸ ਤੋਂ ਬਾਅਦ ਇਹ ਬਿਸਲਰੀਆਂ ਜਾਂ ਦੂਜੇ ਹੋਰ ਵਧੀਆ ਪਾਣੀਆਂ ਨਾਲ ਨਹਾਉਂਦੇ ਨੇ। ਕਦੋਂ ਇਹ ਇਸ ਤਰ੍ਹਾਂ ਕਰਦੇ ਨੇ? ਇਹ ਪਾਣੀਆਂ ਦੇ ਵਿੱਚ ਕਿੰਨਾ ਕਿੰਨੇ ਸ਼ਹਿਰਾਂ ਦਾ ਸੀਵਰੇਜ ਸਿਸਟਮ ਪੈਂਦਾ, ਉਹ ਤਾਂ ਇੱਕ ਜਾਂਚ ਦਾ ਵਿਸ਼ਾ ਜਾਂ ਲੋਕਾਂ ਨੂੰ ਪਤਾ ਹੈ ਇਸ ਗੱਲ ਦਾ।
ਚਲੋ
ਥੋੜਾ ਜਿਹਾ ਹਰ ਇੱਕ ਗੱਲ ਨੂੰ ਅਸੀਂ ਵੀ ਇੰਨੇ ਭੋਲੇ ਨਾ ਬਣੀਏ, ਹਰ ਇੱਕ ਗੱਲ ਨੂੰ ਵਿਗਿਆਨਕ ਨਜ਼ਰੀਏ ਨਾਲ ਵੀ ਸੋਚੀਏ।
ਜੀ। ਮੈਂ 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 ਇੱਕ ਮਿੰਟ ਇੱਕ ਮਿੰਟ ਸ਼ਰਮਾ ਜੀ ਕੋ ਸ਼ਰਮਾ ਜੀ ਕੋ ਜਾਣਾ।
ਕੱਲਾ ਮਤਲਬ ਆਸਥਾ।
ਸ਼ਰਮਾ ਜੀ ਸੁਣ ਰਹੇ ਹੋ? ਹੈਲੋ ਹੈਲੋ,
ਹਾਂਜੀ ਹਾਂਜੀ।
ਸ਼ਰਮਾ ਜੀ ਸ਼ਾਇਦ ਲਾਈਨ ਤੋਂ ਕੱਟ ਗਏ ਨੇ। ਡਾਕਟਰ ਸਾਹਿਬ ਦੇਖੋ, ਮਾਫੀ ਚਾਹਨਾ, ਠੀਕ ਹੈ ਤੁਸੀਂ ਆਪਣਾ ਸਹੀ ਤਰ੍ਹਾਂ ਰੱਖ ਰਹੇ ਹੋ, ਤੁਹਾਨੂੰ ਲੱਗਦਾ ਨਹੀਂ ਕਿ ਜਿਹੜੇ ਲੋਕ ਉੱਥੇ ਬਗੈਰ ਟਿਕਟ ਤੋਂ ਫ੍ਰੀ ਸਫ਼ਰ ਕਰਨ ਲਈ ਇੰਨੀਆਂ ਮੌਤਾਂ ਹੋਈਆਂ, ਜਿਹੜੇ ਸਾਡੇ ਲੋਕ ਨੇ ਉਹ ਵੀ ਦੇਖੋ ਯਾਨੀ ਜਾਗਰਤ ਨਹੀਂ ਹੈਗੇ, ਪਤਾ ਸਾਰਾ ਕੁਝ ਹੈ ਫਿਰ ਵੀ ਜਾਣ ਬੁੱਝ ਕੇ ਇਦਾਂ ਦੇ ਪੰਗੇ ਲੈਣਾ ਇਹ ਸਹੀ ਹੈ? ਦੇਖੋ ਰੱਬ ਦਾ ਘਰ ਦੇ ਵਿੱਚ ਹੈ ਨਾ।
ਕਿਉਂਕਿ ਜੀ ਜਿਹੜੀ ਸਾਡੀ ਧਾਰਮਿਕ ਆਸਥਾ ਨਾ ਜੀ, ਸਾਨੂੰ ਸਾਡੇ ਜਿੰਨੇ ਵੀ ਧਰਮ, ਮੈਂ ਕੋਈ ਇੱਕ ਧਰਮ ਦੀ ਗੱਲ ਨਹੀਂ ਕਰਦਾ, ਜਿੰਨੇ ਹਿੰਦੁਸਤਾਨ ਦੇ ਵਿੱਚ ਧਰਮ ਨੇ, ਇਹਨਾਂ ਦੇ ਜਿਹੜੇ ਪੁਜਾਰੀ ਨੇ ਪਾਠੀ ਚਾਹੇ ਪਾਠੀ ਹੈ, ਚਾਹੇ ਪੰਡਤ ਹੈ, ਚਾਹੇ ਪੁਜਾਰੀ ਹੈ, ਚਾਹੇ ਪੂਜ ਹੈ, ਚਾਹੇ ਪ੍ਰੀਸਟ ਹੈ, ਚਾਹੇ ਪਾਦਰੀ ਹੈ, ਕੋਈ ਵੀ ਹੈ, ਪਰ ਇਹਨਾਂ ਦਾ ਪ੍ਰਚਾਰ ਗੁੰਮਰਾਹਕੁਨ ਹੁੰਦਾ ਹੈ।
ਜੀ ਜੀ
ਇਹ ਪ੍ਰਚਾਰ ਕਰਕੇ ਆਪਾਂ ਨੂੰ ਰੋਟੀਆਂ ਪਾੜਨ ਤੇ ਨਹਾਉਣ ਤੱਕ ਹੀ ਇਹਨਾਂ ਨੇ ਆਪਾਂ ਨੂੰ ਸੀਮਿਤ ਕਰਤਾ। ਉਸ ਤੋਂ ਬਾਅਦ ਅਸੀਂ ਸੋਚਣਾ ਹੈ,
ਯਾਨੀ ਲੋਕਾਂ ਨੂੰ ਧਰਮ ਦੇ ਨਾਮ ਤੇ ਅੱਜ ਵੀ ਮਾਰਿਆ ਜਾ ਰਿਹਾ ਹੈ, ਆਪਣੀਆਂ ਸਿਆਸੀ ਰੋਟੀਆਂ ਸੇਕੀਆਂ ਜਾ ਰਹੀਆਂ, ਧਰਮ ਦੇ ਨਾਮ ਤੇ ਲੋਕਾਂ ਨੂੰ ਪਾਗਲ ਬਣਾਇਆ ਜਾ ਰਿਹਾ ਹੈ। ਔਰ ਪੰਜਾਬ ਦੇ ਨਹੀਂ, ਹਿੰਦੁਸਤਾਨ ਦੇ ਲੋਕ ਪਾਗਲ ਨੇ ਜਿਹੜੇ ਸਮਝਦੇ ਨਹੀਂ, ਇਹਨਾਂ ਦੀ ਗੱਲਾਂ ਸੁਣ ਕੇ ਇਹਨਾਂ ਦੇ ਥੱਲੇ ਆ ਜਾਂਦੇ ਨੇ, ਫਿਰ ਇਹੋ ਜਿਹੇ ਹਾਦਸੇ ਹੁੰਦੇ ਨੇ। ਮਾਫੀ ਚਾਹਨਾ, ਫਿਰ ਬਾਅਦ ਚੋਂ ਰੋਣਾ ਪੱਲੇ ਰਹਿੰਦਾ।
ਰੋਣਾ ਪੱਲੇ ਤਾਂ ਲੋਕਾਂ ਦੇ ਰਹਿੰਦਾ ਜੀ, ਇਹ ਤਾਂ ਆਪਦੀ ਸਿਆਸਤ ਚਮਕਾਉਂਦੇ ਨੇ। ਹੁਣ ਤੁਸੀਂ ਲਾਓ ਪਿੱਛੇ ਚੌਦਾਂ ਫਰਵਰੀ ਦੇ ਵੈਲੈਂਟਾਈਨ ਡੇ ਜਾਂ ਮਨਾਇਆ ਆਪਣੇ, ਤੇ ਉਸੇ ਦਿਨ ਹੀ ਆਪਣੇ ਦੋ ਹਜ਼ਾਰ ਉੱਨੀ ਦੇ ਵਿੱਚ ਪੁਲਵਾਮਾ ਦੇ ਵਿੱਚ ਚਾਲੀ ਤੋਂ ਵੱਧ ਫੌਜੀ ਮਰਵਾਏ ਨੇ।
ਜੀ ਜੀ ਚੁਤਾਲੀ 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 ਜਵਾਨ ਸ਼ਹੀਦ ਹੋਏ ਸੀ ਜੀ, ਚੁਤਾਲੀ ਜਵਾਨ ਸ਼ਹੀਦ ਹੋਏ ਸੀ।
ਫੌਜੀ ਮਰਵਾ ਕੇ ਉਹਨਾਂ ਤੇ ਸਿਆਸਤ ਕੀਤੀ ਹੈ। ਹਾਂ, ਚੁਤਾਲੀ ਜਵਾਨ ਚਾਲੀ ਤੋਂ ਵੱਧ।
ਉਹਨੂੰ ਬਲੈਕ ਬਲੈਕ ਡੇ ਮਨਾਇਆ ਜਾਂਦਾ, ਪਰ ਪਰ ਨਹੀਂ, ਪਰ ਸਾਡੇ ਦੇਸ਼ ਦੇ ਲੋਕ ਤਾਂ ਵੈਲੈਂਟਾਈਨ ਇਦਾਂ ਮਨਾਉਂਦੇ ਆ ਜਿਵੇਂ ਕਿ ਇਹਨਾਂ ਦੇ ਘਰ ਕਿਸੇ ਦਾ ਵਿਆਹ ਰੱਖਿਆ ਹੋਵੇ।
ਉਹ ਅਸੀਂ ਲੋਕ ਥੋੜੇ ਜਿਹੇ, ਸਾਡੀ ਜਿਹੜੀ ਮਾਨਸਿਕਤਾ ਹੈ ਉਹ ਬਹੁਤੀ ਅਸੀਂ ਤਰੱਕੀ ਨਹੀਂ ਕੀਤੀ ਹੋਈ, ਕਿਉਂਕਿ ਸਾਨੂੰ ਮਾਨਸਿਕਤਾ ਦਾ ਤਰੱਕੀ ਦਾ ਪਾਠ ਨਹੀਂ ਪੜ੍ਹਾਇਆ ਜਾਂਦਾ।
ਜੀ।
ਇਸ ਕਰਕੇ ਅਸੀਂ ਪਿਛਾਂਹ ਖਿੱਚੂ ਲੋਕ ਹਾਂ, ਸਾਡੀਆਂ ਸੋਚਾਂ ਕੁਛ ਨਹੀਂ ਹਨ। ਤੁਹਾਨੂੰ ਮੈਂ ਦੱਸੀ ਤਾਂ ਜਾਂਦਾ ਵੀ ਅਸੀਂ ਰੋਟੀਆਂ ਪਾੜਨ ਤੇ ਤੇ ਨਹਾਉਣ ਤੇ ਸਿਵਾਏ ਹੋਰ ਸਾਡਾ ਸਾਰਾ ਕੁਝ ਸੀਮਿਤ ਕਰਤਾ ਇਹਨਾਂ ਨੇ। ਇਸ ਕਰਕੇ ਇਹ ਆਪਦੀਆਂ ਚੌਧਰੀਆਂ ਚਮਕਾਈਆਂ।
ਡਾਕਟਰ ਸਾਹਿਬ, ਡਾਕਟਰ ਸਾਹਿਬ ਇੱਕ ਡਾਕਟਰ ਸਾਹਿਬ ਇੱਕ ਆਖਰੀ ਸਵਾਲ, ਵੀਹ ਘੰਟੇ ਹੋ ਚੁੱਕੇ ਨੇ ਹਾਦਸਾ ਹੋਏ ਨੂੰ, ਪਰ ਜੋ ਦਸ ਮਿੰਟ ਪਹਿਲਾਂ ਮੇਰੇ ਕੋਲ ਰਿਪੋਰਟ ਆ ਰਹੀ ਹੈ ਕਿ ਉੱਥੇ ਹੁਣ ਵੀ ਉੱਦਾਂ ਹੀ ਲੋਕ ਭਗਦੜ ਵਾਲਾ ਮਾਹੌਲ ਬਣਿਆ ਹੋਇਆ ਹੈ। ਹਾਲਾਂਕਿ ਕਾਫੀ ਚੈਨਲਾਂ ਵੱਲੋਂ ਗੱਲਬਾਤ ਕੀਤੀ ਜਾ ਰੇਲਵੇ ਮੰਤਰੀ ਵੱਲੋਂ, ਪਰ ਪੁਲਿਸ ਵੱਲੋਂ, ਪ੍ਰਸ਼ਾਸਨ ਵੱਲੋਂ ਚਾਰ ਇਸੇ ਬੰਦੇ ਆਉਂਦੇ ਆ, ਰੇਲਵੇ EMPLOYEES ਆਉਂਦੇ ਆ, ਰੇਲਵੇ ਮੰਤਰੀ ਆਉਂਦੇ ਨੇ, ਕੋਈ ਐਕਸ਼ਨ ਨਹੀਂ ਹੋ ਰਿਹਾ। ਉਵੇਂ ਹਜੇ ਵੀ ਉੱਥੇ ਭਗਦੜ ਮੱਚਦੀ ਹੈ। ਅਸੀਂ ਆਪਣੇ ਚੈਨਲ ਦੇ ਮਾਧਿਅਮ ਦੇ ਲੋਕਾਂ ਨੂੰ ਬੇਨਤੀ ਕਰਦੇ ਹਾਂ, ਅਪੀਲ ਕਰਦੇ ਹਾਂ ਕਿ ਤੁਸੀਂ ਜਲਦਬਾਜ਼ੀ ਨਾ ਕਰੋ, ਆਰਾਮ ਨਾਲ ਜਾਓ, ਪਰ ਆਪਣੇ ਘਰ ਸਹੀ ਤਰੀਕੇ ਜਾਓ। ਇਹ ਹਾਦਸਾ ਹੋਇਆ, ਇਹ ਵੱਡਾ ਨਾ ਹੋਵੇ।
ਉਹ ਗੱਲ ਤਾਂ ਇਹ ਹੈ ਨਾ ਸੋਢੀ ਸਾਹਿਬ, ਆਪਾਂ ਅਪੀਲ ਤਾਂ ਕਰੀ ਜਾਂਦੇ ਹਾਂ, ਉਹ ਲੋਕ ਅਨਪੜ੍ਹ ਨੇ, ਅਪੀਲ ਨਾ ਤਾਂ ਉਹ ਅਪੀਲ ਪੜ੍ਹਨ ਜਾਣਦੇ ਨੇ, ਨਾ ਅਪੀਲ ਸੁਣਨ ਜਾਣਦੇ ਨੇ, ਉਹ ਉਹ ਭਾਸ਼ਾ ਕੋਈ ਹੋਰ ਹੈ, ਕਾਹਦੀ ਅਪੀਲ ਕੰਮ ਕਰੂਗੀ ਇੱਥੇ?
ਜੀ।
ਇਹ ਤਾਂ ਥੋੜੇ ਜਿਹਾ ਜਦੋਂ ਸਿੱਖਿਆ ਤਾਂ ਹੋ ਗਏ ਨਾ, ਇਹਨਾਂ ਨੂੰ ਆਪ ਲੋਕਾਂ ਨੂੰ ਪਤਾ ਲੱਗੂਗਾ, ਕਿਸੇ ਦੀਆਂ ਅਪੀਲਾਂ ਕਰਨ ਵਾਲੇ ਤੇ ਕੋਈ ਨਹੀਂ। ਠੀਕ ਹੈ, ਆਪਾਂ ਕਹਿੰਦੇ ਆ ਵੀ ਭਗਦੜ ਨਾ ਮਚਾਓ, ਸ਼ਾਂਤੀ ਰੱਖੋ, ਸਭ ਨੂੰ ਟਿਕਾਣੇ ਤੇ ਪਹੁੰਚਾਓ, ਥੋੜਾ ਜਿਹਾ ਲੇਟ ਪਹੁੰਚੇ ਹੋਗੇ ਕੋਈ ਗੱਲ ਨਹੀਂ, ਜ਼ਿੰਦਗੀ ਵਾਰ-ਵਾਰ ਨਹੀਂ ਮਿਲਦੀ। ਘਰ ਘਰ ਲੋਕ ਨਹੀਂ ਹੱਸਦੇ ਹੁੰਦੇ।
ਯਾਨੀ ਡਾਕਟਰ ਸਾਹਿਬ ਕਹਿਣ ਦਾ ਮਤਲਬ ਹੈ ਕਿ ਸਰਕਾਰਾਂ ਨੂੰ ਸਰਕਾਰਾਂ ਨੂੰ ਲੋਕਾਂ ਨੂੰ ਪਹਿਲਾਂ ਸਿੱਖਿਅਤ ਕਰਨ ਦੀ ਲੋੜ ਹੈ। ਸਾਫ਼ ਤੌਰ ਤੇ ਤੁਹਾਡਾ ਹੀ ਮਤਲਬ ਬਣਦਾ ਹੈ,
ਹਾਂਜੀ ਹਾਂਜੀ
ਕਿਉਂਕਿ ਜੇ ਸਿੱਖਿਅਤ ਹੁੰਦੇ ਤਾਂ ਦੇਖੋ ਸਾਡੇ ਡਿਪੋਰਟ ਕੀਤੇ ਜਾ ਰਹੇ ਨੇ ਬੱਚੇ। ਅੱਜ ਅੱਜ ਵੀ ਇੱਕ ਜਹਾਜ਼ ਆ ਰਿਹਾ, ਹੋਰ ਮੰਦਭਾਗੀ ਖਬਰ ਸ਼ਾਮ ਨੂੰ ਵੀ ਆਣੀ ਹੈ ਤੇ ਕੱਲ ਵੀ ਆਏ।
ਦੇਖੋ ਜੀ, ਇਹ ਤਾਂ ਅੱਜ ਕੀ ਆ, ਇਹ ਤਾਂ ਆਈ ਜਾਣਗੇ, ਇਹ ਤਾਂ ਅੱਜ ਆਈ ਜਾਣਗੇ, ਕਿਉਂਕਿ ਸਾਡੀਆਂ ਸਰਕਾਰਾਂ ਦੇ ਵਿੱਚ ਇੰਨਾ ਦਮ ਨਹੀਂ ਹੈਗਾ। ਜੇ ਸਾਡੀਆਂ ਸਰਕਾਰਾਂ ਦੇ ਵਿੱਚ ਦਮ ਹੋਵੇ ਤਾਂ ਡਿਪੋਰਟਰ ਨੂੰ ਇੱਕ ਵਾਰੀ ਖੜਾ ਸਕਦੇ ਆ। ਜਿਹੜਾ ਤਕੜਾ ਵਕੀਲ ਹੁੰਦਾ, ਜੇ ਜੱਜ ਸਾਹਿਬ ਨੇ ਕੋਈ ਫੈਸਲਾ ਦਿੱਤਾ ਹੁੰਦਾ, ਤਾਂ ਉਹਨਾਂ ਨੂੰ ਇਹੀ ਜਿਹੀ ਦਲੀਲ ਦੇ ਕੇ ਦੋ ਮਿੰਟ ਵਾਸਤੇ ਸੋਚਣ ਵਾਸਤੇ ਮਜਬੂਰ ਕਰ ਦਿੰਦੇ ਆ। ਪਰ ਸਾਨੂੰ ਇਹੋ ਜਿਹਾ ਵਕੀਲ ਕੋਈ ਸਾਡਾ ਮਿਲਿਆ ਨਹੀਂ ਹੈਗਾ। ਇਸ ਕਰਕੇ ਅਸੀਂ ਇਹ ਪਛਤਾਵਾ ਕਰੀ ਜਾਂਦੇ ਹਾਂ, ਜਾਂ ਸਾਡਾ ਦੇਸ਼ ਹੈ ਜਿਹੜਾ, ਸਾਡੇ ਦੇਸ਼ ਦੇ ਜਵਾਨ ਨੇ ਜਾਂ ਸਾਡੇ ਦੇਸ਼ ਦੇ ਵਾਸੀ ਨੇ, ਹਿੰਦੁਸਤਾਨੀ ਨੇ, ਉਹ ਸਾਰੇ ਬਾਹਰਲੇ ਦੇਸ਼ਾਂ ਵਿੱਚ ਫਸੇ ਨੇ। ਅੱਜ ਉਹ ਆਪਣੀਆਂ ਜਾਨਾਂ ਨੂੰ ਘਰੇ ਸੁੱਖ ਸਲਾਮਤ ਪਹੁੰਚਣ ਦੀ ਅਪੀਲ ਕਰੀ ਜਾਂਦੇ ਨੇ।
ਡਾਕਟਰ ਸਾਹਿਬ, ਲੋਕਾਂ ਨੂੰ ਕੀ ਸੁਨੇਹਾ ਦੋਗੇ ਜਿਹੜੇ ਉੱਥੇ ਬੈਠੇ ਨੇ ਹੁਣ,
ਕਿੱਥੇ ਜੀ?
ਜਿਹੜੇ ਸਟੇਸ਼ਨ ਤੇ ਹਜੇ ਮੌਜੂਦ ਨੇ, ਜਿਹੜੇ ਹਜੇ ਵੀ ਦਿੱਲੀ ਦੇ ਸਟੇਸ਼ਨ ਤੇ ਬੈਠੇ ਨੇ?
ਹੈਂ? ਬੇਨਤੀ ਇਹੀ ਕਰਦੇ ਹਾਂ ਜੀ, ਦੇਖੋ ਸ਼ਾਂਤੀ ਰੱਖੋ, ਭਾਈਚਾਰਾ ਬਣਾ ਕੇ ਰੱਖੋ, ਕਿਸੇ ਦੀਆਂ ਗੱਲਾਂ 'ਚ ਨਾ ਆਓ।
ਜੀ।
ਹਰ ਇੱਕ ਤਾਂ ਉੱਥੇ ਕੋਈ ਸੈਂਟਰ ਜੇ ਖੁੱਲ੍ਹ ਜਾਂਦੇ ਹੁੰਦੇ ਨੇ, ਇਹ ਨੰਬਰ ਦੇ ਦਿੰਦੇ ਹੁੰਦੇ ਨੇ, ਉੱਥੇ ਉਹਨਾਂ ਨਾਲ ਗੱਲ ਕਰੋ। ਕਿਸੇ ਦੇ ਮਗਰ ਲੱਗ ਕੇ ਕੋਈ ਮਤਲਬ ਗਲਤ ਸਟੈਪ ਨਾ ਚੱਕੋ, ਇਹੀ ਮੇਰੀ ਅਪੀਲ ਹੈ। ਕਿਉਂਕਿ ਉੱਥੇ ਜਿਹੜੇ ਭਗਦੜ ਮਚਾਉਣ ਵਾਲੇ ਲੋਕ ਹੁੰਦੇ ਨੇ, ਉਹ ਵੀ ਵਿੱਚ ਸ਼ਾਮਿਲ ਹੁੰਦੇ ਨੇ। ਉਹਨਾਂ ਤੋਂ ਆਪਾਂ ਸਬਕ ਉਹਨਾਂ ਨੂੰ ਸਿਖਾਉਣਾ, ਉਹਨਾਂ ਦੇ ਮੁਤਾਬਕ ਨਹੀਂ ਚੱਲਣਾ, ਆਪਾਂ ਸਰਕਾਰ ਮੁਤਾਬਕ ਚੱਲਣਾ।
ਜੀ ਜੀ ਜੀ
ਜਾਂ ਰੇਲਵੇ ਦਾ ਜਾਂ ਕੋਈ ਵੱਡਾ ਅਧਿਕਾਰੀ ਹੈ, ਉਹ ਕੋਈ ਸੂਚਨਾ ਦਿੰਦਾ ਤਾਂ ਉਹਦੇ ਮੁਤਾਬਕ ਚੱਲਣਾ।
ਚਲੋ ਰਜਿੰਦਰ ਜੀ, ਤੁਸੀਂ ਸਾਡੇ ਨਾਲ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ ਸਰ।
ਠੀਕ ਹੈ ਸਰ, thank you.
ਸੋ ਦੋਸਤੋ, ਇਹ ਸਾਡੇ ਨਾਲ ਜੁੜੇ ਸੀ ਰਜਿੰਦਰ ਜੀ ਮਾਨਸਾ, ਸਾਡੇ ਦਰਸ਼ਕ ਨੇ, ਰੋਜ਼ਾਨਾ ਨਾਲ ਜੁੜਦੇ ਨੇ। ਉਸ ਤੋਂ ਬਾਅਦ ਸਾਡੇ ਨਾਲ ਪੱਤਰਕਾਰ ਜੁੜੇ ਸੀ ਸੰਜੀਵ ਸ਼ਰਮਾ ਜੀ। ਹਾਲਾਂਕਿ ਵਿੱਚ ਮਾਲਵਿੰਦਰ ਦਾ ਫੋਨ ਆਇਆ, ਚੱਕਿਆ, ਪਰ ਗੱਲਬਾਤ ਨਹੀਂ ਹੋ ਸਕੀ। ਤਾਂ ਬੜੀ ਇੱਕ ਦੁਖਦਾਈ ਖਬਰ ਜਿਹੜੀ ਕੱਲ ਸ਼ਾਮ ਨੂੰ ਆਈ ਹੈ, ਕੱਲ ਰਾਤ ਨੂੰ, ਜੋ ਕਿ ਨਵੀਂ ਦਿੱਲੀ ਦੇ ਰੇਲਵੇ ਸਟੇਸ਼ਨ ਦੇ ਇੱਕ ਦੁਆਰਾ ਭਗਦੜ ਮਚੀ ਤੇ ਹਾਦਸਾ ਵਾਪਰਿਆ। ਹਾਲਾਂਕਿ ਲੋਕਾਂ ਦੇ ਵੱਲੋਂ ਜਦੋਂ ਮਹਾਕੁੰਭ ਸ਼ੁਰੂ ਹੋਣਾ ਸੀ ਤਾਂ ਆਸਥਾ ਸਭ ਦੀ ਹੈ, ਲੋਕ ਬਹੁਤ ਉੱਥੇ ਮੱਥਾ ਵੀ ਟੇਕ ਕੇ ਆਏ ਨੇ ਤੇ ਉੱਥੇ ਜਿਹੜੀ ਭਗਦੜ ਮਚੀ ਪਹਿਲਾਂ ਉਹਦੇ ਵਿੱਚ ਹੀ ਬੰਦੇ ਮਾਰੇ ਗਏ ਤੇ ਕੱਲ ਜਿਹੜੀ ਇਹ ਭਗਦੜ ਦੁਬਾਰਾ ਮਚੀ ਹੈ, ਸਾਫ਼ ਤੌਰ ਤੇ ਸਪਸ਼ਟ ਹੋਇਆ ਕਿ ਰੇਲਵੇ ਦੀ ਜਿਹੜੀ ਲਾਪਰਵਾਹੀ ਸੀ ਉਹ ਸਾਹਮਣੇ ਆਈ ਹੈ। ਤੇ ਜਿਹੜੇ ਲੋਕ ਸੀਗੇ ਸਾਰੇ ਜਨਰਲ ਲੋਕ ਜਿਹੜੇ ਕਿ ਏਸੀ ਸਲੀਪਰਾਂ ਤੱਕ ਅੰਦਰ ਚੜ੍ਹੇ ਹੋਏ ਸੀ, ਕਿਉਂਕਿ ਇੱਕ ਗੱਡੀ ਸੀਗੀ ਤਾਂ ਲੋਕਾਂ ਨੇ ਸੋਚਿਆ ਵੀ ਪਹਿਲਾਂ ਮੇਰੀ ਵਾਰੀ, ਪਹਿਲਾਂ ਮੇਰੀ ਵਾਰੀ। ਉਹਨਾਂ ਨੂੰ ਇਹ ਨਹੀਂ ਪਤਾ ਸੀ ਕਿ ਪਹਿਲਾਂ ਮੇਰੀ ਵਾਰੀ ਦੇ ਚੱਕਰ ਦੇ ਵਿੱਚ ਮੇਰਾ ਪੱਤਾ ਹੀ ਹੋ ਕੱਟ ਜਾਏਗਾ। ਤਾਂ ਤੁਹਾਨੂੰ ਦੱਸ ਦਈਏ ਦੋਸਤੋ, ਜਿਹੜੀ ਦੁਖਦਾਈ ਖਬਰ ਆਈ ਜਿਸ ਦੇ ਵਿੱਚ ਹੁਣ ਤੱਕ ਇਹ ਦੱਸਿਆ ਗਿਆ ਕਿ ਅਠਾਰਾਂ ਮੌਤਾਂ ਹੋਈਆਂ ਨੇ, ਜਿਸ ਦੇ ਵਿੱਚ ਨੌ ਔਰਤਾਂ ਤੇ ਪੰਜ ਬੱਚੇ ਨੇ। ਪਰ ਖਦਸ਼ਾ ਇਹ ਵੀ ਜਤਾਇਆ ਜਾ ਰਿਹਾ ਕਿ ਇਹ ਮੌਤਾਂ ਦਾ ਅੰਕੜਾ ਵੱਧ ਵੀ ਸਕਦਾ ਹੈ, ਕਿਉਂਕਿ ਸਰਕਾਰ ਵੱਲੋਂ ਇਸ ਤੇ ਕੋਈ ਹਜੇ ਟਿੱਪਣੀ ਨਹੀਂ ਕੀਤੀ ਜਾ ਰਹੀ। ਹੁਣ ਦੋਸਤੋ ਦੇਖਣਾ ਇਹ ਹੈ ਕਿ ਇਹ ਅੰਕੜਾ ਰੁਕੇਗਾ, ਘਟੇਗਾ ਜਾਂ ਵਧੇਗਾ। ਇਸ ਤੇ ਜੋ ਵੀ ਅਪਡੇਟ ਹੋਏਗੀ ਤੁਹਾਨੂੰ ਸਭ ਤੋਂ ਪਹਿਲਾਂ ਨਸ਼ਰ ਕਰਾਂਗਾ aone punjabi tv ਤੇ, ਤੇ ਤੁਸੀਂ ਉੱਤਰ ਦੇ ਦੇ ਰਹੋ ਏਵਨ।